ਸਹੀ ਹੈ, ਨਹੀਂ ਦਿੰਦਾ ਨਾ ਇੱਥੋਂ।
ਧੁੱਪ ਪੈਂਦੀ ਹੈ।
ਮੈਂ ਕੀ ਬੋਲਾਂ?
ਲੋ ਜੀ, ਇਹ ਸਾਡਾ ਨੀਟੂ, ਇਹ ਅੱਜ ਘੁੰਮਣ ਆਇਆ ਹੋਇਆ ਦਿੱਲੀ।
ਤੁਸੀਂ ਵੀ ਨਾਲ ਹੀ ਆਏ ਪਹਿਲਾਂ।
ਅੱਛਾ, ਅਸੀਂ ਵੀ ਨਾਲ।
ਪਾਤਿਆ।
ਕਾਕਾ, ਕਾਕੇ ਨੂੰ ਤੁਰ ਫੇ ਕਾਕੇ ਨੂੰ ਤੁਰ ਕੇ ਲੱਗੀ ਗਰਮੀ ਤੇ ਕੋਟ ਲਾਦਾ।
ਕੋਟ ਕਾ ਲਾਈ ਜਾਣਾ?
ਹੁਣ ਕਾਕਾ ਕਰੂਗਾ ਸ਼ਾਪਿੰਗ।
ਕਦੋਂ ਦੇ ਤਾਂ ਤੁਰੇ ਫਿਰਦੇ ਆ। ਆਈ ਲਾਲ ਕਿਲਾ ਵੇਖਣ ਜਾਂਦੇ, ਲਾਲ ਕਿਲਾ ਵੇਖਣ ਨਹੀਂ ਦਿੰਦੇ।
ਉਹ ਆਂਦੇ ਉਹ ਆਂਦੇ ਤੂੰ ਝੰਡਾ ਲਹਿਰਾ ਦੇਂਗਾ ਤਾਂ ਕਰਕੇ।
ਉਹਨਾਂ ਨੇ ਐਂਟਰੀ ਨਹੀਂ ਪਾਉਣ ਦਿੱਤੀ।
ਲੈ ਭੋਰਿਆ ਨਾ ਕਰ ਵਿੱਚ।
ਲੋ ਵੇਖੋ ਗਾਇਸ, ਸਫਾਈ ਦਾ ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਵੇਖੋ, ਫੁਹਾਰੇ ਚੱਲ ਰਹੇ ਆ, ਆਟੋ ਵੀ ਚੱਲ ਰਹੇ ਆ।
ਹਾਂਜੀ ਗਾਇਸ, ਅੱਗੇ ਅੱਗੇ ਵੇਖੋ ਹੁੰਦਾ ਕੀ ਹੈ।
ਇਹ ਦੇਖੋ ਜੀ ਕਿੱਦਾਂ ਦੇ ਮੁੰਡੇ ਨੇ, ਦਿੱਲੀ ਪਹੁੰਚ ਕੇ ਕਹਿੰਦੇ ਖਾ ਖਾ ਬਦਲੇ ਲੈਂਦਾ ਸਾਨੂੰ ਪੰਜਾਬ ਕਹਿੰਦੇ ਨੇ।
ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਅੱਗੇ ਅੱਗੇ ਵੇਖੋ ਗਾਇਸ ਹੁੰਦਾ ਕੀ ਹੈ। ਟੈਟੜਾ।
Thank you.
Video बन कर भाई, हेलो।
ਤੇਰਾ ਮੂੰਹ ਨਹੀਂ
ये फंस गया सीएम।
ਆਉਂਦਾ।
नहीं बन कर इसे।
ਆ ਤੇਰਾ ਮੂੰਹ ਨਹੀਂ ਆਉਂਦਾ।
मुँह के ऐसे ऐसे कर रहा, बन कर लेना नहीं जाए।
ਲੈ।
ਇਹਦਾ ਵਲੌਗ ਬਣਦਾ।
ਵਲੌਗ
ब्लॉग व्लॉग मत बना यहाँ पे।
अच्छा, हमको सिखा रिया।
कर दे इसे।
ਨਹੀਂ, ਅਸੀਂ ਤਾਂ ਅੱਧਾ ਬਣਾ ਲਿਆ, ਅੱਧਾ ਰਹਿ ਗਿਆ ਵਲੌਗ।
ਤੇਰਾ ਨਹੀਂ, ਤੈਨੂੰ ਨਹੀਂ ਵਿੱਚ ਲਿਆਉਂਦੇ।
ਆ ਵੇ ਤੇਰੀ ਤਾਂ ਕੱਲੀ ਕਿੱਟ। ਹੁਣ ਕਿੱਥੇ ਚੱਲੇ ਆਪਾਂ ਬਾਈ?
ਆਪਾਂ ਚੱਲੇ ਕਰੋਲ ਬਾਗ।
वहां से लेनी है हमने गाड़ी, कौन सी?
ਜਿਹੜੀ ਮਿਲ ਗਈ।
ਲਿਮੋਜ਼ਿਨ।
ਉਹ ਤਾਂ ਵੇਖ।
ਮਿਲਦੇ ਆ ਗਾੜੀ ਕੋਲੇ।
ਆਹ ਤਾਂ ਸਿਰਾ ਨਾ।
फोटो का डर नहीं है, रुकने का डर है। फोटो फोटो का डर नहीं होता, हाँ, रुकने का डर होता है।
ਅਸੀਂ ਆਏ ਸੀ ਗੱਡੀ ਮਾਰਕੀਟ 'ਚ।
और ਤੂੰ ਵਲੌਗ ਬਣਾਉਣ ਲੱਗ ਗਿਆ। ਮੈਂ ਖੜ ਜਾ, ਖੜ ਜਾ, ਇੱਧਰ ਨਹੀਂ ਆ ਜਾਣੀ। ਹਜੇ ਨਹੀਂ।
ਬਣਾ ਤਾ। ਗੱਡੀਆਂ ਦੇ ਰੇਟ ਬਹੁਤ ਜ਼ਿਆਦਾ ਹਾਈ, ਸਾਡੇ ਬਜਟ ਤੋਂ ਹਿੱਲ ਰਿਹਾ ਹੀ ਕੰਮ ਸਾਡਾ।
ਦੇਖਦੇ ਹਾਂ ਜੇ ਸਾਨੂੰ ਕੋਈ ਗੱਡੀ ਪਸੰਦ ਆਉਂਦੀ ਹੈ ਤਾਂ ਨਹੀਂ ਲੈ ਕੇ ਜਾਂਦੇ ਅਸੀਂ। ਜੇ ਆ ਗਈ ਤਾਂ ਪਸੰਦ ਤਾਂ ਵੀ ਨਹੀਂ ਲੈ ਕੇ ਜਾਣੀ, ਜੇ ਨਾ ਆਈ ਤਾਂ ਤਾਂ ਵੀ ਨਹੀਂ ਲੈ ਕੇ ਜਾਣੀ।
ਆਪਾਂ ਓਏ
ਇਹ ਕੀ ਕਰੀਏ ਮੈਂ
कहाँ जाना है?
ਯਾਰ ਐ ਨਾ ਫਾਇਦਾ ਨਹੀਂ ਪੈਣਾ।
यहाँ जहाँ पार्किंग है ना।
ਚਲੋ ਹਮ ਆ ਗਏ।
चलो हम आते हैं आगे। ਨੰਬਰ ਕਾਕੇ ਨੋਟ ਕਰੀ ਮੜਾ।
ਆ ਗਈ ਮੇਰੀ ਵੀ ਆ ਗਈ।
ਆਈ ਜਾਂਦੀ ਹੈ।
ਲੈ ਲੈ ਬਾਈ।
डिजायर मिल जाएगी आपको पेट्रोल सीएनजी की, दो लाख रुपए तक की।
आते हैं हम वहाँ। ठीक है।
ਰੋਜ਼ ਮਿਲੇਗਾ ਕਿ ਘਰ ਦੇ ਘਰ ਨਹੀਂ ਬਾਤ ਹੋਵੇ ਤਾਂ ਫਿਰ ਕੀ ਕਰੇਗੀ? ਬੋਲੇ ਯਾਰ ਹਿੱਲੀ ਨਹੀਂ।
थोड़ा सा बढ़ा देंगे, उसके बाद रोक देंगे।
ਕਿੰਨੇ ਦੀ?
अच्छा, दो मिनट रुक जाइए। हाँ जी दोस्त, बोलो, कौन सा लेना है? पकड़ो रेडी है।
ਕਿੰਨੇ ਦੀ ਆ? ਕਿੰਨੇ ਦੀ ਆ?
लेना कौन सा? ये डीजल लेनी है कि ये लेना है? अलग अलग रेट की है और मॉडल है, सस्ते वाली भी है, महंगी वाली भी है।
ਹੂੰ ਦੇਖ ਲੈ ਕਾਕੇ।
क्या लेना है?
ਨਹੀਂ ਮੈਂ
ਕਾਕੇ ਦੇ ਨਾਲ ਲਾਤਾ, ਵੇਖ ਲੈ ਕਾਕੇ।
ਕਹਿ ਦੀ ਕੋਈ ਨਹੀਂ, ਆਪਾਂ ਨੂੰ ਕੀ ਹੈ। ਕਾਕੇ ਨੂੰ ਕਹਿਣਾ ਕਰਾ, ਕਾਕੇ ਲੈ ਲਾ।
ਕਿੱਥੇ ਹੈਲੀਕਾਪਟਰ
ਉਹ ਬਾਈ ਬਾਈ ਉਹ ਵਾਲਾ।
ਹੈ?
ਬੋਲ। ਉਹ ਆ ਲੈ।
ਮਾਈਕ ਜੀ ਹਨਾ।
ਕਿਵੇਂ ਦਾਦਾ?
ਦੇਖੀ ਜਾਂਦੇ ਕਾਹਨੂੰ ਆ?
ਟੈਬ ਵਲੌਗ ਚ ਲੈ ਲੈਣਾ ਮੈਂ ਸਾਰਾ ਕੰਮ ਆ।
ਕੜੀ ਗੋਲੀ ਪਈ ਹੈ।
ਠੰਡ ਹੋ ਗਈ ਓਏ।
ਮਿੱਠੂ, ਉਹ ਕਵਰ ਨਹੀਂ ਜਿਹੜਾ ਉਹ ਉਹਨੇ ਵਿਖਾਇਆ ਸੀ ਨਾ ਆਪਾਂ ਨੂੰ, ਜਿਹਦਾ ਚੌਦਾਂ ਸੌ ਮੰਗਿਆ ਸੀ, ਉਹ ਚੀਜ਼ ਸਿਰਾ ਸੀ। ਇਹਨੇ ਹੋਰ ਵਿਖਾਈ, ਇਹਨੇ ਲੰਡੂ ਜਿਹਾ।
ਹਾਂਜੀ ਬਈ, ਅਸੀਂ ਚੱਲੇ ਆਂ ਜੀ ਵਾਪਸ, ਕਿਉਂਕਿ ਅਸੀਂ ਗਏ ਆ ਬਹੁਤ ਜ਼ਿਆਦਾ ਥੱਕ। ਕਿਤੇ ਉੱਧਰ ਕਿਤੇ ਉੱਧਰ ਭੌਂਕਦੇ ਫਿਰਦੇ ਰਹੇ ਅਸੀਂ।
अगर हम करें तो करें क्या, बोले तो बोले क्या?
ਹੁਣ ਚੱਲੇ ਸੀ ਰੇਲਵੇ ਸਟੇਸ਼ਨ ਤੇ, ਉੱਥੇ ਜਾ ਕੇ ਦੇਖਦੇ ਕੀ ਸਮਾਚਾਰ ਹੈ।
At the scheduled departure time of sixteen hour ten minutes.
ਗਲਤ ਪਈ ਜਾਂਦਾ।
ਦੋ ਘੰਟੇ ਪਹਿਲਾਂ ਨਿਕਲੂਗੀ ਉਹ ਕਹਿੰਦੇ।
ਨਾ ਬਣਾ
ਹਾਂ, ਤੇਜ਼ ਹੀ ਬਹੁਤ ਆ ਸਾਹ।
ਤੇ ਤੂੰ ਕੋਈ ਨਹੀਂ ਆ। ਮੈਂ ਸਾਨੂੰ ਜੀ ਸਾਡੀ ਟ੍ਰੇਨ ਆਉਣ ਵਾਲੀ ਹੈ, ਟਿਕਟ ਕਟਾ ਲਈ ਹੈ। ਬੋਲ ਖਾਂ।
ਤੇ ਅਸੀਂ ਸੌਂ ਕੇ ਉੱਠੇ ਆ।
ਸੁੱਤੇ ਪਏ ਉੱਠੇ ਆ ਮੁਸ਼ਕੇ ਤਰੱਕੇ। ਇੱਥੇ ਵੀ ਨਹੀਂ ਗਾ ਅੱਗੇ ਅੱਗੇ। ਸਾਡੀ ਟ੍ਰੇਨ ਆਉਣ ਵਾਲੀ ਹੈ ਜੀ।
ਸਾਡੀ ਗਾੜੀ ਟ੍ਰੇਨ ਆਉਣਾ, ਇੱਧਰ ਚੱਲਦੇ।
ਆ ਇੱਧਰ ਕਿੱਧਰ ਜਾਣਾ?
ਆਹ ਦੇਖ ਦੋ ਤਿੰਨ।
ਇੱਧਰ ਉਤਰਨਾ।
ਵਿਆਹ ਦਾ ਪਾ ਗਏ।
ਕ੍ਰਿਕਟ। ਅੱਛਾ।
ਉਹ ਲਾ ਤੇਰੇ ਭਰਾ ਨੇ।
ਮੈਂ ਕਿਹਾ ਸੱਤਾਂ ਨੂੰ ਲੈ ਜੀ ਆ ਜੀ ਹੁਣ ਤੱਕ।
ਟ੍ਰੇਨ 'ਚ ਸੀਟ ਨਹੀਂ ਮਿਲੀ ਬਈ ਸਾਨੂੰ। ਆ ਲੈ, ਉਹ ਤੋਂ ਦੰਦ ਕੱਢੀ ਜਾਂਦਾ, ਸਾਨੂੰ ਸੀਟ ਨਹੀਂ ਮਿਲੀ।
तेरी दादागिरी निकाल दूंगा मैं।
ਕਾਕੇ ਸੂਟ ਹੋ ਗਿਆ ਨਾ ਨਾਲ।
ਥੱਕਦਾ ਨਹੀਂ।
Seven hours later.
ਲੈ ਤੜਕੋ ਤੜਕੇ ਐ ਐ ਲੈ ਕੇ ਮਜ਼ਾਕ ਚੱਕਿਆ ਗਿਆ ਫੋਨ ਅੱਗੇ ਇੱਥੇ
ਕਿੱਥੋਂ ਆਪਣਾ
ਉਹ ਨਾ ਧੱਕਾ ਮਾਰੀ ਜਾ, ਨਾ ਧੱਕਾ ਮਾਰੀ ਜਾ।
ਨਹੀਂ ਚੱਲ
ਆ ਖੜ ਜਾ, ਅੰਕਲ ਨੂੰ ਤਾਂ ਉਤਰੇ
कहाँ नहीं जाती होने ये कहाँ जाएगी? आगे इतनी दूर से ले आती है, खींच लू के ले आंदी ते हुन किधर जाने देंगे।
ਆਵੇ। ਆਪਣੇ ਠੰਡ ਆ ਨਾ ਯਾਰ, ਤਾਂ ਹੀ ਤਾਂ ਮੈਂ ਪਹਿਲਾਂ ਹੀ ਟੋਪੀ ਲੈ ਲਈ ਸੀ।
ਹੋਰ ਇਹ ਹੁਣ ਟਾਈਮ ਕਿੰਨਾ ਹੋ ਗਿਆ, ਆਪਦਾ ਫੋਨ ਨਹੀਂ ਕੱਢਿਆ।
ਮਰਲੀ ਕਿੱਥੇ ਆ ਗਿਆ ਆਪਾਂ? ਕੋਟਕਪੂਰੇ ਆ ਗਏ ਹਨਾ। ਹੁਣ ਅਸੀਂ ਬੱਸ ਕਹਿਣ ਲੱਗਿਆ ਸੀਗਾ।
ਕੋਟਕਪੂਰੇ ਤੋਂ ਹੁਣ ਕੋਟਕਪੂਰੇ ਤੋਂ ਟ੍ਰੇਨ ਫੇਰ ਚੜਾਂਗੇ ਮੁਕਤਸਰ ਵਾਲੀ।
ਹੁਣ ਅਸੀਂ ਕੋਟਕਪੂਰੇ ਤੋਂ ਫੇਰ ਟ੍ਰੇਨ ਚੜ੍ਹਨੀ ਹੈ ਜੀ ਮੁਕਤਸਰ ਵਾਲੀ। ਆਪਣੇ ਇੱਧਰ ਠੰਡ ਹੈ, ਉੱਧਰ ਕੋਈ ਠੰਡ ਨਹੀਂ ਸੀ।
ਨਾ ਸ਼ੁਕਰ ਨਹੀਂ ਲੇਟ ਆਈ।
ਹੈ
ਕੀ ਹੋ ਗਿਆ, ਕੈਂਸਲ ਹੋ ਗਈ
ਟ੍ਰੇਨ ਸਟਾਰਟ
ਜੀ? ਦੋਸਤੋ, ਟ੍ਰੇਨ ਸਾਡੀ ਕੈਂਸਲ ਹੋ ਗਈ ਤੇ ਅਸੀਂ ਹੁਣ ਬੱਸ ਤੇ ਬੱਸ ਦੀ ਵੇਟ ਕਰਾਂਗੇ ਤੇ ਬੱਸ ਤੇ ਚੜਾਂਗੇ।
ਅਸੀਂ ਚੜ੍ਹਨਾ ਜੀ ਟ੍ਰੇਨ।
ਉਹ ਆ ਗਈ ਯਾਰ
ਟ੍ਰੇਨ ਦੀ ਸ਼ੁਕਰ ਅਸੀਂ ਪਹਿਲਾਂ ਟਿਕਟ ਨਹੀਂ ਲਈ, ਬੱਸ ਖੜੀ ਹੈ ਪਹਿਲਾਂ ਹੀ।
ਉਹ ਇੱਧਰ ਨੂੰ ਜਾਂਦੀ ਆ।
ਤੇ ਤੇ ਕੀ ਪਤਾ ਘੁਮਾਵੇ
ਟ੍ਰੇਨ ਹੋ ਗਈ ਕੈਂਸਲ।
ਪੈਣਗੇ ਸੇਲ ਵਾਲੇ।
ਗਾਇਸ, ਅਸੀਂ ਪਹੁੰਚ ਗਏ ਜੀ ਮੁਕਤਸਰ।
ਪੈਣਗੇ।
ਠੰਡ ਲੱਗ ਰਹੀ ਹੈ, ਅਸੀਂ ਜਾ ਰਹੇ ਹਾਂ ਤੁਰ ਕੇ, ਸਾਨੂੰ ਰਕਸ਼ਾ ਕੋਈ ਮਿਲਿਆ ਨਹੀਂਗਾ। ਮੂੰਹ ਹੋ ਗਏ ਕਾਲੇ। ਜਾਏ ਫਿਰ ਤਾਂ ਲੈਟ ਜੀ ਕੋਲੇ ਫੇਰ ਛੱਡ ਲੂਗਾ।
ਸੋ ਗਾਇਸ, ਅਸੀਂ ਬਹੁਤ ਹੀ ਬਹੁਤ ਦਿਨਾਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ
बेटा, तुमसे ना हो पाएगा।
ਸ੍ਰੀ ਗੋਨਿਆਣਾ ਸਾਹਿਬ।
ਸ੍ਰੀ ਗੁਰੂ ਨਾਨਕ ਸਾਹਿਬ, ਸ੍ਰੀ ਮੁਕਤਸਰ ਸਾਹਿਬ।
ਸ੍ਰੀ ਗੰਦ।
ਰਿਸਪੈਕਟ ਜਿੰਨੀ ਦਿੱਤੀ ਜਾਵੇ ਉਨੀ ਚੰਗੀ ਆ। ਸੋ
ਹੁਣ ਮਿਲਾਂਗੇ ਜੀ ਤੁਹਾਨੂੰ ਅਗਲੇ ਵਲੌਗ 'ਚ।
ਅਗਲਾ ਵਲੌਗ ਤੁਸੀਂ ਦੱਸੋ ਗਾਇਸ, ਅਸੀਂ ਕਿੱਥੇ ਚੱਲ ਗਏ, ਉੱਥੇ ਹੀ ਜਾਵਾਂਗੇ।
ਹਾਂਜੀ ਹਾਂਜੀ, ਉੱਥੇ ਹੀ ਜਾਵਾਂਗੇ ਗਾਇਸ।
ਹਾਂ, ਸੋ ਸਾਨੂੰ ਬਹੁਤ ਹੀ ਪਿਆਰ ਕਰਿਆ ਕਰੋ, ਤੁਹਾਡੇ ਪਿਆਰ ਸਦਕਾ ਹੀ ਅਸੀਂ ਵਲੌਗ ਬਣਾਉਂਦੇ ਆ।
ਆਜੋ ਗਾਇਸ, ਤੁਸੀਂ ਵੀ, ਆਪਾਂ ਇਕੱਠੇ ਘੁੰਮਣ ਚੱਲਾਂਗੇ ਇਸ ਵਾਰੀ।
ਹਾਂ, ਮਿਲਦੇ ਆ ਅਗਲੇ ਵਲੌਗ 'ਚ।
ਹਾਂ,
Thank you.
Bulb ਜਿਹਾ ਆਇਆ ਹੁੰਦਾ।
ਇਹ
ਲੈ।
ਗਾਇਸ, ਤੁਹਾਨੂੰ ਇੱਕ ਹੋਰ ਸਦੱਸਿਆ ਨਾਲ ਮਿਲਾਉਂਦੇ ਆ। ਆਏ ਬੱਲੇ ਓਏ, ਉਰੇ ਉਰੇ
ਮੈਂ ਕਿੱਧਰ ਕੀ ਕੌਣ ਹੈ?
ਆ ਵੇਖ।
ਚੱਲ ਬਸ ਕਰ ਦੇ।
Okay, bye guys.
ਆ ਆ।